ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਹਰ ਰੋਜ਼ ਨਾਮ ਦੀ ਗੱਲ ਕਰਦੇ ਹਾਂ। ਅੱਜ ਆਪਾਂ ਨਾਮ ਦੀ ਗੱਲ ਕਰਦੇ ਹਾਂ, ਪਰ ਅੱਜ ਅਲੱਗ। ਅੱਜ ਮੇਰੇ ਪਾਤਸ਼ਾਹ ਦੱਸ ਰਹੇ ਨੇ, ਜਿਸ ਦੇ ਉੱਤੇ ਨਾਮ ਦੇ ਰਾਹੀਂ, ਗੁਰੂ ਦੇ ਰਾਹੀਂ ਕਿਰਪਾ ਹੋ ਗਈ, ਪਰਮੇਸ਼ਰ ਮਿਲ ਗਏ, ਉਹਨਾਂ ਦਾ ਫਿਰ ਕਿਸ ਤਰ੍ਹਾਂ ਦਾ, ਕਹਿੰਦੇ, ਉਹਨਾਂ ਦੇ ਅੰਦਰਲੀ ਹਾਲਤ ਕੀ ਬਣਦੀ ਆ, ਉਹਦੇ ਬਾਰੇ ਮੇਰੇ ਪਾਤਸ਼ਾਹ ਦੱਸ ਰਹੇ ਨੇ। ਗੁਰੂ ਰਾਮਦਾਸ ਜੀ ਦੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 776 ਤੇ ਸਵਾਇਮਾਨ ਹੈ ਜੀ। ਆਓ ਆਪਾਂ ਬਾਣੀ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ। ਸੂਹੀ ਮਹੱਲਾ ਚੌਥਾ, ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਵੀ ਆਪਾਂ ਇਹ ਇੱਕ ਓੰਕਾਰ ਸਤਿਗੁਰ ਪ੍ਰਸਾਦ, ਆਪਾਂ ਇਹਦੇ ਅਰਥ ਬਹੁਤੀ ਵਾਰ ਨਹੀਂ ਕਰਦੇ, ਕਿਉਂਕਿ ਇਸ ਤਰ੍ਹਾਂ ਹੈ ਕਿ ਸਾਰਿਆਂ ਨੂੰ ਪਤਾ ਨੇ, ਪਰ ਇਹਦੇ ਅਰਥ ਬਹੁਤ ਹੀ ਪਿਆਰੇ ਨੇ। ਉਹ ਪਰਮੇਸ਼ਰ ਜੋ ਇੱਕ ਹੈ, ਉਹ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਵਾਹਿਗੁਰੂ ਜੀ। ਗੁਰ ਸੰਤ ਜਨੋ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਗੁਰ ਸੰਤ ਜਨੋ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਵਾਹਿਗੁਰੂ ਜੀ। ਕਿੰਨਾ ਪਿਆਰਾ ਪਾਤਸ਼ਾਹ ਕਹਿ ਰਹੇ ਨੇ ਕਿ ਹੇ ਸੰਤ ਜਨੋ, ਹੁਣ ਮੈਨੂੰ ਪਿਆਰਾ ਪਰਮੇਸ਼ਰ ਮਿਲ ਗਿਆ। ਪਰਮੇਸ਼ਰ ਦੇ ਮਿਲਣ ਨਾਲ ਕੀ ਹੋਇਆ? ਕਹਿੰਦੀ, ਮੇਰੀ ਤ੍ਰਿਸ਼ਨਾ ਬੁਝ ਗਈ। ਮੇਰੀ ਜੋ ਮਨ ਦੇ ਵਿੱਚ ਤ੍ਰਿਸ਼ਨਾ ਰਹਿੰਦੀ ਸੀ, ਮੈਨੂੰ ਆਸਾਂ ਰਹਿੰਦੀਆਂ ਸੀਗੀਆਂ ਕਿ ਇਹ ਹੋ ਜਾਏ, ਉਹ ਹੋ ਜਾਏ, ਸਾਰੀ ਤ੍ਰਿਸ਼ਨਾ ਖਤਮ ਹੋ ਗਈ ਆ। ਕੁਛ ਮੈਨੂੰ ਮਿਲਦਾ ਹੀ ਰਹੇ। ਹਮੇਸ਼ਾ ਮਨ ਸੰਸਾਰਿਕ ਪਦਾਰਥਾਂ ਵਾਸਤੇ ਜੋ ਭੱਜਿਆ ਫਿਰਦਾ ਸੀ, ਉਹ ਸਾਰਾ ਖਤਮ ਹੋ ਗਿਆ। ਪਰਮੇਸ਼ਰ ਮਿਲ ਗਿਆ। ਜਦੋਂ ਪਰਮੇਸ਼ਰ ਮਿਲ ਗਿਆ, ਮੇਰਾ ਹਿਰਦਾ ਤ੍ਰਿਪਤ ਹੋ ਗਿਆ, ਮੈਨੂੰ ਕਿਸੇ ਚੀਜ਼ ਦੀ ਇੱਛਾ ਹੀ ਨਹੀਂ ਰਹਿ ਗਈ।
ਹਉ ਮਨ ਧਨ ਦੇਵਾਂ ਸਤਿਗੁਰੈ, ਮੈਂ ਮੇਲੇ ਪ੍ਰਭ ਗੁਣ ਤਾਸੇ। ਕਹਿੰਦੇ ਮੈਂ ਆਪਣੇ ਸਤਿਗੁਰ ਨੂੰ ਆਪਣਾ ਮਨ ਤੇ ਤਨ ਭੇਟਾ ਕਰਨ ਲਈ ਤਿਆਰ ਹਾਂ, ਜੋ ਮੈਨੂੰ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਦੇ ਨਾਲ ਮਿਲਾਉਂਦਾ। ਉਹਦੇ ਰਾਹੀਂ ਹੀ ਮੇਰਾ ਮਿਲਾਪ ਪਰਮੇਸ਼ਰ ਦੇ ਨਾਲ ਹੁੰਦਾ, ਸਤਿਗੁਰ ਦੇ ਰਾਹੀਂ। ਵਾਹਿਗੁਰੂ ਜੀ। ਇਸੇ ਕਰਕੇ ਸੰਗਤ ਜੀ, ਆਪਾਂ ਬਹੁਤ ਵਾਰ ਇਸ ਗੱਲ ਦੀ ਸਾਂਝ ਪਾਉਂਦੇ ਹਾਂ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ। ਜਦੋਂ ਆਪਾਂ ਕਹਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਇਹੀ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੁਣੀਏ, ਪੜ੍ਹੀਏ, ਉਹ 'ਤੇ ਅਮਲ ਕਰੀਏ, ਉਹਨੂੰ ਜ਼ਿੰਦਗੀ ਦੇ ਵਿੱਚ ਅਪਣਾਈਏ, ਜੋ ਬਾਣੀ ਕਹਿ ਰਹੀ ਆ ਉਹ ਕਰੀਏ। ਇਹ ਹੈ ਗੁਰੂ ਦੇ ਲੜ ਲੱਗਣਾ। ਇਹ ਪੱਕੀ ਗੱਲ ਆ, 101%। ਜਿਸ ਦਿਨ ਜਿਵੇਂ ਬਾਣੀ ਕਹਿ ਰਹੀ ਆ, ਅਸੀਂ ਉਸ ਤਰ੍ਹਾਂ ਗੁਰੂ ਦੇ ਲੜ ਲੱਗ ਗਏ, ਪਰਮੇਸ਼ਰ ਦੇ ਨਾਲ ਮਿਲਾਪ ਉਹਦੀ ਰਹਿਮਤ ਸਦਕਾ ਪੱਕਾ ਹੈ। ਉਹ ਸਾਡੀ ਇੱਕ ਤਿਲ ਜਿੰਨੀ ਵੀ ਜਿਹੜੀ ਹੈਗੀ ਆ ਕੀਤੀ ਹੋਈ ਆ ਘਾਲਣਾ, ਉਹਨੂੰ ਉਹ ਅਜਾਈਂ ਨਹੀਂ ਕਰਦਾ ਹੈ। ਪਰਮੇਸ਼ਰ ਬੇਅੰਤ ਹੈ, ਬੜਾ ਹੀ ਦਿਆਲੂ ਹੈ। ਵਾਹਿਗੁਰੂ ਜੀ। ਧੰਨ ਧੰਨ ਗੁਰੂ ਵੱਡ ਪੁਰਖ ਹੈ, ਮੈਂ ਦੱਸੇ ਹਰ ਸਾਬਾਸੇ। ਕਹਿੰਦੇ ਗੁਰੂ ਨੂੰ ਸ਼ਾਬਾਸ਼ ਹੈ, ਗੁਰੂ ਵੱਡਾ ਪੁਰਖ ਹੈ, ਗੁਰੂ ਸਲਾਹੁਣ ਯੋਗ ਹੈ, ਉਹੀ ਮੈਨੂੰ ਪਰਮੇਸ਼ਰ ਦੀ ਦੱਸ ਪਾਉਂਦਾ, ਪਰਮੇਸ਼ਰ ਦੀ ਉੱਗ ਸੁੱਗ ਮਿਲਦੀ ਆ ਗੁਰੂ ਰਾਹੀਂ। ਹੁਣ ਗੁਰੂ ਨੇ ਸਾਡੇ 'ਚ ਬਿਰਾਜਮਾਨ ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਨੇ ਪੱਕਾ। ਵਾਹਿਗੁਰੂ ਵਾਹਿਗੁਰੂ। ਵਡ ਭਾਗੀ ਹਰ ਪਾਇਆ ਜਨ, ਨਾਨਕ ਨਾਮ ਵਿਗਾਸੇ। ਕਹਿੰਦੇ ਵੱਡੇ ਭਾਗਾਂ ਦੇ ਨਾਲ ਨਾਨਕ ਜੀ ਕਹਿੰਦੇ ਜਿਸ ਵੀ ਸੇਵਕ ਨੇ ਪਰਮੇਸ਼ਰ ਨੂੰ ਪਾ ਲਿਆ, ਉਹਦੇ ਅੰਦਰ ਨਾਮ ਦਾ ਪ੍ਰਗਾਸ਼ ਹੋ ਜਾਂਦਾ। ਨਾਮ ਵਿੱਚ ਜੁੜ ਕੇ ਉਹ ਜੀਵ ਆਤਮਿਕ ਤੌਰ ਤੇ ਆਨੰਦਿਤ ਹੋ ਜਾਂਦੇ ਨੇ। ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾ ਲਿਆ, ਉਹਨਾਂ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ। ਉਹਨਾਂ ਨੂੰ ਨਾਮ, ਉਹਨਾਂ ਨੂੰ ਬਾਣੀ ਬੜੀ ਪਿਆਰੀ ਲੱਗਦੀ ਆ।
ਇਹਦੇ ਕਰਕੇ ਉਹਨਾਂ ਦੇ ਅੰਦਰ ਹਮੇਸ਼ਾ ਜਿਸ ਤਰ੍ਹਾਂ ਇੱਕ ਸਾਰ ਕੁਛ ਰਿਮ ਝਿਮ ਰਿਮ ਝਿਮ ਵਾਲਾ ਜਿੱਦਾਂ ਫੁਹਾਰਾ ਚੱਲ ਰਿਹਾ ਨਾ ਅੰਮ੍ਰਿਤ ਦਾ, ਇਸ ਤਰ੍ਹਾਂ ਉਹਨਾਂ ਦੇ ਅੰਦਰ ਫਿਰ ਮਹਿਸੂਸ ਹੁੰਦਾ। ਬੜੇ ਤ੍ਰਿਪਤ ਹੁੰਦੇ ਨੇ ਉਹ, ਸੰਸਾਰ ਨਾਲੋਂ ਟੁੱਟ ਕੇ ਨਿਰੰਕਾਰ ਨਾਲ ਜੁੜ ਜਾਂਦੇ ਨੇ। ਜਦੋਂ ਆਪਾਂ ਕਹਿੰਦੇ ਹਾਂ ਸੰਸਾਰ ਨਾਲੋਂ ਟੁੱਟ ਕੇ, ਉਹ ਇਹ ਨਹੀਂ ਕਿ ਉਹ ਆਪਣੇ ਜੀਵਨ ਦੇ ਨਿਰਵਾਹ ਲਈ ਕੰਮ ਨਹੀਂ ਕਰਦੇ, ਉਹ ਸਭ ਕੁਛ ਉਹ ਕੰਮ ਵੀ ਕਰਦੇ ਨੇ ਗ੍ਰਹਿਸਥ ਵਿੱਚ ਰਹਿੰਦਿਆਂ। ਜਿਸ ਤਰ੍ਹਾਂ ਕਮਲ ਦਾ ਫੁੱਲ ਪਾਣੀ ਵਿੱਚ ਉੱਗ ਕੇ, ਚਿੱਕੜ 'ਚ ਉੱਗ ਕੇ ਉੱਪਰ ਉੱਠਿਆ ਰਹਿੰਦਾ, ਰਹਿੰਦਾ ਪਾਣੀ 'ਚ ਪਰ ਉੱਪਰ ਉੱਠਿਆ ਰਹਿੰਦਾ, ਇਸ ਤਰ੍ਹਾਂ ਹੀ ਉਹ ਸੰਸਾਰਕ ਜੰਜਾਲਾਂ ਤੋਂ ਲਾਂਭੇ ਹੋਏ ਰਹਿੰਦੇ ਨੇ। ਉਹ ਉਨਾ ਕੁ ਸੰਸਾਰ ਦੇ ਨਾਲ ਜੁੜਦੇ ਨੇ ਜਿੰਨੀ ਕੁ ਲੋੜ ਆ ਸਰੀਰ ਦੇ ਲਈ, ਨਿਰਵਾਹ ਲਈ, ਗ੍ਰਹਿਸਥ ਨੂੰ ਚਲਾਉਣ ਲਈ, ਪਰ ਉਹਨਾਂ ਦਾ ਅੰਦਰ ਆਤਮਾ ਪਰਮੇਸ਼ਰ ਨਾਲ ਜੁੜਿਆ ਰਹਿੰਦਾ, ਨਾਮ ਨਾਲ ਜੁੜਿਆ ਰਹਿੰਦਾ, ਗੁਰਬਾਣੀ ਨਾਲ ਜੁੜਿਆ ਰਹਿੰਦਾ। ਪਰਮੇਸ਼ਰ ਜੀ ਸਭ ਤੇ ਰਹਿਮਤ ਕਰਨ ਆਪਣੇ ਸਾਰਿਆਂ ਤੇ, ਕਿ ਸਾਡਾ ਪ੍ਰੇਮ ਬਾਣੀ ਨਾਲ, ਨਾਮ ਨਾਲ, ਗੁਰੂ ਨਾਲ, ਗੁਰੂ ਗ੍ਰੰਥ ਸਾਹਿਬ ਜੀ ਨਾਲ ਬਣਿਆ ਰਹੇ, ਅਕਾਲ ਪੁਰਖ ਨਾਲ ਬਣਿਆ ਰਹੇ। ਬਹੁਤ ਹੀ ਪਿਆਰੀ ਬਾਣੀ ਹੈ। ਕਿੰਨਾ ਪਿਆਰਾ ਪਾਤਸ਼ਾਹ ਕਹਿੰਦੇ ਨੇ, ਗੁਰੁ ਸੰਤ ਜਨੋ, ਗੁਰੁ ਸੰਤ ਜਨੋ ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈਆਸੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।